ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਗੁਲਾਬੇ ਵਾਲੇ ਦੇ ਵਿੱਚੋਂ ਦੋਸਤੋ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਦੋਸਤੋ ਇਸ ਪਿੰਡ ਨੂੰ, ਤੇ ਤਹਿਸੀਲ ਵੀ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ। ਪਹਿਲਾ ਸੂਆ ਗੱਭਣ ਝੋਟੀ ਆ ਦੋਸਤੋ, ਸੋਹਣੇ ਕੱਦ ਕਾਠ ਵਾਲੀ ਆ। ਤੇ ਬਾਕੀ ਦੋਸਤੋ ਬਾਈ ਕੋਲੇ ਚੰਗੇ ਜਾਨਵਰ ਰੱਖੇ। ਇੱਕ ਹੋਰ ਗੱਭਣ ਝੋਟੀ ਹੈ ਦੋਸਤੋ, ਇਹ ਵੀ ਪਹਿਲਾ ਸੂਆ, ਇਹ ਕੱਚੀ ਹੈ ਦੋਸਤੋ, ਪਰ ਵੀਡੀਓ ਆਪਾਂ ਇਸੇ ਦੀ ਪਾਉਣੀ ਹੈ ਦੋਸਤੋ। ਤੇ ਇੱਕ ਬਾਈ ਕੋਲੇ ਇੱਧਰ HF ਵਹਿੜ ਆ, ਤੇ ਬਾਕੀ ਦੋਸਤੋ ਇੱਕ ਦੋ ਪਸ਼ੂ ਹੋਰ ਵੀ ਆ। ਪ੍ਰੋਪਰ ਜਾਣਕਾਰੀ ਦੋਸਤੋ ਝੋਟੀ ਦੀ ਆਪਾਂ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਣੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ, ਠੀਕ ਠਾਕ।
ਠੀਕ ਆ। ਨਾਂ ਦੱਸਿਓ ਜੀ ਆਪਣਾ।
ਆਪਣਾ ਜਗਮੀਤ ਸਿੰਘ, ਮੰਟੂ ਮੰਟੂ ਕਹਿੰਦੇ ਜੀ ਆਪਾਂ।
ਜਗਮੀਤ ਸਿੰਘ ਮੰਟੂ ਨਾਂ।
ਹਾਂਜੀ।
ਤੇ ਬਾਈ ਆਪਣਾ ਨੰਬਰ ਵੀ ਦੱਸ ਦਿਓ ਇੱਕ ਵਾਰੀ।
98034 ਜੀ।
98034।
00064 ਜੀ।
00064।
ਹਾਂਜੀ, 64।
ਠੀਕ ਹੈ। ਝੋਟੀ ਆਪਣੇ ਘਰ ਦੀ ਬਾਈ?
ਹਾਂਜੀ, ਘਰ ਦੀ।
ਠੀਕ ਆ। ਪਹਿਲਾ ਸੂਆ ਸੂੰਦੀ ਹੈ?
ਹਾਂ, ਪਹਿਲਾ ਸੂਆ ਸੂੰਦੀ।
ਠੀਕ ਆ। ਦਿਨ ਕਿੰਨੇ ਲੈ ਜੂ ਬਾਈ?
ਦਿਨ ਵੀ ਹਜੇ 5-4 ਦਿਨ ਲੈ ਜਾਊਗੀ।
5-4 ਦਿਨ ਲੈ ਜੂ।
ਹਾਂ।
ਠੀਕ ਆ। ਬਈ ਕੋਈ ਸੀਮਨ ਸੂਮਨ ਦਾ ਪਤਾ ਹੋਵੇ ਅੱਗੇ ਕਿਹੜਾ ਲੱਗਿਆ ਇਹਦੇ?
ਸੀਮਨ ਬਹੁਤ ਹੈਗਾ ਜੀ ਆਪਣੇ ਕੋਲੇ, ਵਧੀਆ ਰਿਕਾਰਡ ਹਾਂ, ਵਧੀਆ ਹੈਗਾ ਜੀ ਆਪਣੇ ਸਟਰਾ।
ਸਟਰਾ ਹੈਗਾ ਜਾਣੀ? ਠੀਕ ਆ। ਤੇ ਆਪ ਦਾ ਵੀ ਪਤਾ ਬਈ ਇਹ ਕਿਹੜੇ ਸੀਮਨ ਦੀ ਆ?
ਨਹੀਂ ਜੀ, ਐ ਨਹੀਂ ਜੀ, ਆਪਾਂ ਤਾਂ ਕਿਸੇ ਕਹਿਣ ਦਾ ਭਾਵ ਵਪਾਰੀ ਬੰਦੇ ਕੋਲੋਂ ਹੀ ਖਰੀਦੀ ਸੀ।
ਠੀਕ ਹੈ, ਜਾਣੀ ਕਿ ਝੋਟੀਆਂ ਇਹ ਖਰੀਦੀਆਂ ਹੋਈਆਂ ਆਪਾਂ?
ਹਾਂਜੀ, ਹਾਂਜੀ, ਖਰੀਦੀਆਂ।
ਠੀਕ ਆ। ਤੇ ਬਈ ਫਿਰ ਇਹ ਦੁੱਧ ਪਹਿਲੇ ਸੂਏ ਦਾ ਕੀ ਅਨੁਮਾਨ ਕਰਦੇ, ਕਿੰਨਾ ਕੁ ਪਾ ਦੂਗੀ?
ਕੁਝ ਕਹਿ ਨਹੀਂ ਸਕਦੇ ਜੀ ਆਪਾਂ ਐਵੇਂ।
ਠੀਕ ਹੈ।
ਹਾਂ, ਕਿਉਂਕਿ ਆਪਣੀਆਂ ਖਰੀਦੀਆਂ ਹੋਈਆਂ।
ਠੀਕ
ਜੇ ਆਪਣੀ ਮਾਂ ਦਾ ਜਾਂ ਪਿਓ ਦਾ ਪਤਾ ਫਿਰ ਤਾਂ ਆਪਾਂ ਦੱਸ ਦਈਏ।
ਠੀਕ ਹੈ।
ਹਾਂ।
ਲਓ ਬਈ, ਬਾਈ ਕਹਿੰਦਾ ਨਾ ਆਪਾਂ ਝੋਟੀਆਂ ਦੋਸਤੋ ਚੰਗੀਆਂ ਕਰਕੇ ਅੱਗੇ ਤੋਂ ਖਰੀਦੀਆਂ ਹੋਈਆਂ, ਘਰੇ ਤਿਆਰ ਕੀਤੀਆਂ। ਤੇ ਬਾਕੀ ਦੋਸਤੋ ਸ਼ੌਕੀਨੀ ਪੱਖ ਤੋਂ ਜੇ ਨਿਗਾਹ ਮਾਰੀਏ ਨਾ ਦੋਸਤੋ, ਬਹੁਤ ਚੰਗੀਆਂ ਝੋਟੀਆਂ ਦੋਸਤੋ ਵੇਖ ਸਕਦੇ ਆ। ਬਿਲਕੁਲ ਸੀਲ ਸਾਊ ਆ ਦੋਸਤੋ, ਕੋਈ ਅਚਾ ਨਹੀਂ ਮੰਨਦੀਆਂ, ਸਿੰਗ ਬਿਲਕੁਲ ਕੁੰਡਾ ਦੋਸਤੋ, ਮੋਹਰਾ ਕੈਟਾਗਰੀ ਦੇ ਵਿੱਚ ਪੈ ਜਾਂਦੀਆਂ। ਤੇ ਕੱਦ ਕਾਠ ਸੋਹਣਾ ਦੋਸਤੋ, ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਬਾਕੀ ਦੋਸਤੋ ਵੇਲ ਵੂਲ ਚੰਗੀ ਆ। ਲਓ ਬਈ, ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵਿਖਾ ਦਿੰਨੇ ਆ, ਦੇਖ ਸਕਦੇ ਆ ਦੋਸਤੋ। ਹਜੇ ਇੱਕ ਹਫ਼ਤੇ ਦੀ ਕੱਚੀ ਦੱਸਦਾ ਬਾਈ। ਬਾਕੀ ਦੋਸਤੋ ਹਫ਼ਤਾ ਜਾਂਦੀ ਆ ਤਾਂ ਅਨੁਮਾਨ ਆ ਵੀ ਥੱਲੋਂ ਸੋਹਣੀ ਤਿਆਰ ਹੋ ਜੂਗੀ ਦੋਸਤੋ, ਵੇਖ ਸਕਦੇ ਆ। ਢਿੱਲ ਵੀ ਤੁਹਾਨੂੰ ਅਨੁਮਾਨ ਹੋ ਜਾਣਾ ਵੀਡੀਓ ਦੇ ਵਿੱਚ ਦੋਸਤੋ, ਤੁਹਾਨੂੰ ਦਿਸਦੀ ਹੋਣੀ ਹੈ, ਢਿੱਲੀ ਪਈ ਹੈ ਹਜੇ ਝੋਟੀ, ਵੇਖ ਸਕਦੇ ਆ। ਬਾਕੀ ਦੋਸਤੋ ਥਣ ਵੀ ਇਹਨੇ ਸੋਹਣਾ ਬਣਾ ਜਾਣਾ, ਕਿਉਂਕਿ ਹਫ਼ਤੇ ਤਾਈਂ ਇਹਨੇ ਹਵਾਨਾ ਤਿਆਰ ਕਰਨਾ। ਦੇਖ ਸਕਦੇ ਆ ਮਗਰਲੇ ਪਾਸਿਓਂ ਵੀ ਦੋਸਤੋ ਸੋਹਣਾ ਹਵਾਨਾ ਵਿਖਾਉਂਦੀ ਆ, ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵਿਖਾ ਦਿੰਨੇ ਆ, ਦੇਖ ਸਕਦੇ ਆ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਖੋਲ੍ਹੀਂ, ਤੋਰ ਕੇ ਵਿਖਾ ਦਈਏ।
ਲਓ ਵੀ, ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰ ਲੈਣੀ ਆ। ਹਵਾਨਾ ਇੱਕ ਹਫ਼ਤੇ ਤਾਈਂ ਇਹਨੇ ਚੰਗਾ ਤਿਆਰ ਕਰ ਜਾਣਾ। ਬਾਕੀ ਸੋਹਣੇ ਕੱਦ ਕਾਠ ਦੇ ਵਿੱਚ ਆ, ਬਿਲਕੁਲ ਸਾਫ ਸੁਥਰਾ ਪਿੱਠ ਪੂਰਾ ਦੋਸਤੋ। ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਚੰਗੀਆਂ ਝੋਟੀਆਂ ਦੋਸਤੋ ਬਾਈ ਨੇ ਖਰੀਦ ਕੇ ਤਿਆਰ ਕੀਤੀਆਂ। ਲੈ ਚੱਲ ਬਾਈ। ਬਾਕੀ ਦੋਸਤੋ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਬਾਈ ਦਾ ਪਿੰਡ ਹੈਗਾ ਗੁਲਾਬੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ।
ਨਹੀਂ, ਕੁਛ ਨਹੀਂ, ਇੱਧਰ।
ਬਈ ਇਹਦਾ ਰੇਟ ਕੀ ਕਰ ਦਿਆਂਗੇ ਆਪਾਂ ਫਿਰ?
ਰੇਟ 1.20 ਡਿਮਾਂਡ ਆ ਬਈ।
1.20 ਡਿਮਾਂਡ। ਹਾਂਜੀ। ਕੋਈ ਮਾਣ ਤਾਨ ਕਰ ਦਿਆਂਗੇ ਬਈ?
ਹਾਂ, ਮਾਣ ਤਾਨ ਕਰ ਦਿਆਂਗੇ।
ਠੀਕ ਹੈ। ਲਓ ਵੀ ਬਾਈ ਨੇ 1,20,000 ਰੁਪਈਆ ਰੇਟ ਤੈਅ ਕੀਤਾ, ਮੌਕੇ ਤੇ ਮਾਣ ਤਾਨ ਹੋਊ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ, ਕਿਉਂਕਿ ਪਹਿਲਾ ਸੂਆ ਗੱਭਣ ਝੋਟੀ ਹੈ ਦੋਸਤੋ। ਜੇ ਤੁਹਾਡੇ ਪਸੰਦ ਆ ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।